ਮੈਂ ਵਿਮਲ ਸੇਤੀਆ, ਡੀਸੀ ਫਰੀਦਕੋਟ, ਅੱਜ ਤੁਹਾਡੇ ਨਾਲ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੋਵਿਡ ਉੱਨੀ ਦੇ ਹਾਲਾਤ ਬਾਰੇ ਚਰਚਾ ਕਰਨਾ ਚਾਹਾਂਗਾ। ਸਾਡੇ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅੱਜ ਤੱਕ ਕੁੱਲ ਛੇ ਸੌ ਚਾਲੀ ਕੋਵਿਡ ਉੱਨੀ ਪੋਜ਼ੀਟਿਵ ਵਿਅਕਤੀ ਆਏ ਸਨ, ਜਿਨ੍ਹਾਂ ਵਿੱਚੋਂ ਤਿੰਨ ਸੌ ਸਤਾਨਵੇਂ ਵਿਅਕਤੀ ਠੀਕ ਹੋ ਕੇ ਆਪਣੇ ਘਰੋਂ ਘਰੀਂ ਜਾ ਚੁੱਕੇ ਹਨ ਅਤੇ ਦੋ ਸੌ ਉਨਤਾਲੀ ਦੇ ਕਰੀਬ ਐਕਟਿਵ ਕੋਵਿਡ ਨਾਈਨਟੀਨ ਦੇ ਪੇਸ਼ੈਂਟ ਹਨ ਔਰ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਬਦਕਿਸਮਤੀ ਨਾਲ ਚਾਰ ਡੈਥਸ ਵੀ ਹੋ ਚੁੱਕੀਆਂ ਹਨ। ਸੋ ਮੈਂ ਇਹ ਸਾਰਿਆਂ ਨੂੰ ਇਹ ਦੱਸਣਾ ਚਾਹਾਂਗਾ ਕਿ ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਫਰੀਦਕੋਟ ਦੇ ਵਿੱਚ ਸਤਵੰਜਾ ਦੇ ਕਰੀਬ ਕੋਵਿਡ ਉੱਨੀ ਦੇ ਪੋਜ਼ੀਟਿਵ ਪੇਸ਼ੈਂਟ ਆਏ ਸਨ ਔਰ ਉਨੱਤੀ ਪੇਸ਼ੈਂਟ ਅਸੀਂ ਅੱਜ ਡਿਸਚਾਰਜ ਕੀਤੇ ਹਨ। ਜਿਵੇਂ ਕਿ ਸਾਨੂੰ ਪਤਾ ਹੈ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਕੋਵਿਡ ਉੱਨੀ ਦੇ ਪੋਜ਼ੀਟਿਵ ਆਉਣ ਦੀ ਤਾਦਾਦ ਵੱਧ ਰਹੀ ਹੈ, ਤਾਂ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਾਂ ਸਾਰੇ ਰਲ ਮਿਲ ਕੇ ਇਹ ਪ੍ਰਣ ਕਰੀਏ ਕਿ ਕਿਸੇ ਵੀ ਤਰੀਕੇ ਨਾਲ ਕੋਵਿਡ ਉੱਨੀ ਨੂੰ ਅਸੀਂ ਫਰੀਦਕੋਟ ਜ਼ਿਲ੍ਹੇ ਦੇ ਵਿੱਚੋਂ ਖਤਮ ਕਰਨਾ ਹੈ। ਔਰ ਇਸ ਦੇ ਬਾਰੇ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਸਾਰੇ ਵਿਅਕਤੀ ਫੇਸ ਮਾਸਕ ਪਾਉਣ। Face mask is mandatory, face mask is a must. ਇਸ ਦੇ ਨਾਲ ਛੇ ਫਿੱਟ ਦੀ ਦੂਰੀ, ਜਿਹਨੂੰ ਦੋ ਗਜ ਦੀ ਦੂਰੀ ਕਿਹਾ ਜਾਂਦਾ ਹੈ, ਸੋਸ਼ਲ ਡਿਸਟੈਂਸਿੰਗ ਜਾਂ ਫਿਜ਼ੀਕਲ ਡਿਸਟੈਂਸਿੰਗ ਵੀ ਕਹਿੰਦੇ ਹਨ, ਛੇ ਫੁੱਟ ਦੀ ਦੂਰੀ ਇੱਕ ਦੂਜੇ ਤੋਂ ਬਣਾ ਕੇ ਰੱਖਣ। ਆਪਣੇ ਹੱਥਾਂ ਨੂੰ ਵਾਰ-ਵਾਰ ਧੋਵੋ ਔਰ ਹੋ ਸਕੇ no hand shaking, avoid hand shaking, avoid hugging also. ਮੈਂ ਨਾਲ ਹੀ ਨਾਲ ਇਹ ਵੀ ਕਹਾਂਗਾ ਕਿ ਜਿਹੜੇ ਸਾਡੇ ਘਰ ਦੇ ਬਜ਼ੁਰਗ ਮੈਂਬਰ ਹਨ ਜਾਂ ਜਿਹੜੇ ਸਾਡੇ ਘਰ ਦੇ ਵਿੱਚ ਕੋਈ ਹੋਰ ਇਸ ਤਰ੍ਹਾਂ ਦੇ ਫੈਮਿਲੀ ਮੈਂਬਰ ਹੈ ਜਿਨ੍ਹਾਂ ਨੂੰ ਕੋਈ ਹੋਰ ਬਿਮਾਰੀਆਂ ਲੱਗੀਆਂ ਹੋਈਆਂ ਹਨ, ਉਹਨਾਂ ਦਾ ਖਾਸ ਤੌਰ 'ਤੇ ਧਿਆਨ ਰੱਖਿਆ ਜਾਵੇ। ਦੁਕਾਨਦਾਰਾਂ ਨੂੰ ਖਾਸ ਤੌਰ 'ਤੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਆਪਣੀਆਂ ਦੁਕਾਨਾਂ ਦੇ ਵਿੱਚ ਜ਼ਿਆਦਾ ਓਵਰ ਕਰਾਊਡਿੰਗ ਨਾ ਹੋਣ ਦੇਣ। ਕਈ ਵਾਰੀ ਦੁਕਾਨ ਦੇ ਵਿੱਚ ਬਹੁਤ ਸਾਰੇ ਗ੍ਰਾਹਕ ਆ ਜਾਂਦੇ ਹਨ, ਤੋ ਇਸ ਕਰਕੇ ਦੁਕਾਨਦਾਰਾਂ ਨੂੰ ਖਾਸ ਤੌਰ 'ਤੇ ਇਹ ਕਿਹਾ ਜਾਂਦਾ ਹੈ ਕਿ ਆਪਣੀ ਦੁਕਾਨਾਂ ਦੇ ਅੰਦਰ ਸਾਵਧਾਨੀ ਵਰਤਣ, ਕੋਈ ਵੀ ਰਸ਼ ਨਾ ਹੋਵੇ, ਕੋਈ ਵੀ ਓਵਰ ਕਰਾਊਡਿੰਗ ਨਾ ਹੋਵੇ ਔਰ ਦੁਕਾਨਾਂ ਦੇ ਬਾਹਰ ਛੇ ਛੇ ਫੁੱਟ ਦੀ ਦੂਰੀ 'ਤੇ ਕਸਟਮਰ ਖੜ੍ਹੇ ਕੀਤੇ ਜਾਣ, ਉਹਨਾਂ ਨੂੰ ਬੇਨਤੀ ਕੀਤੀ ਜਾਏ ਔਰ ਵਾਰੀ ਸਿਰ ਜਦੋਂ ਇੱਕ ਕਸਟਮਰ ਅਟੈਂਡ ਹੋ ਜੇ, ਦੂਸਰੇ ਕਸਟਮਰ ਨੂੰ ਦੁਕਾਨ ਦੇ ਵਿੱਚ ਬੁਲਾਇਆ ਜਾਵੇ। ਅਸੀਂ ਇਸ ਦੇ ਬਾਰੇ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਗਲੀਆਂ ਦੇ ਵਿੱਚ ਵੀ ਕਈ ਓਵਰ ਕਰਾਊਡਿੰਗ ਹੋ ਰਹੀ ਹੈ। ਬਹੁਤ ਸਾਰੇ ਵਿਅਕਤੀ ਸਮਝਦਾਰ ਹੋਣ ਦੇ ਬਾਵਜੂਦ ਵੀ ਓਵਰ ਕਰਾਊਡਿੰਗ ਕਰ ਰਹੇ ਹੈ, ਉਹ ਓਵਰ ਕਰਾਊਡਿੰਗ ਨਾ ਕਰਨ ਔਰ ਸਰਕਾਰ ਵੱਲੋਂ ਬਹੁਤ ਸਖਤ ਹਦਾਇਤਾਂ ਵੀ।